ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੇ ਆਪਣੀ ਅੱਜ ਦੀ ਵੀਡੀਓ ਦੇ ਵਿੱਚ। ਅੱਜ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਗੋਰਿਆਂ ਦੀਆਂ ਮੱਝਾਂ। ਗੋਰਿਆਂ ਨੂੰ ਪਹਿਲਾਂ ਬਹੁਤ ਘੱਟ ਪਤਾ ਸੀ ਵੀ ਜਿਹੜੇ Water buffalo ਕਹਿ ਦਿੰਦੇ ਆ, ਪਾਣੀ ਵਾਲੇ ਆਪਾਂ ਮੱਝਾਂ ਕਹਿ ਦਿੰਦੇ ਆਪਣਾ, ਤੇ ਵੀ ਦੁੱਧ ਦੇਣ ਵਾਸਤੇ ਹੁੰਦੀਆਂ। ਗੋਰਿਆਂ ਨੂੰ ਪਹਿਲਾਂ ਇਹ ਚੀਜ਼ ਸੀ ਵੀ ਇਕੱਲੀਆਂ ਗਾਵਾਂ ਹੀ ਦੁੱਧ ਪੀਣ ਵਾਸਤੇ ਹੁੰਦੀਆਂ ਨੇ। ਤਾਂ ਹੌਲੀ ਹੌਲੀ ਜਿਵੇਂ 2004 ਤੋਂ ਬਾਅਦ ਇਹਨਾਂ ਨੇ ਮੱਝਾਂ ਦੀ ਵੀ ਬਰੀਡਿੰਗ ਸ਼ੁਰੂ ਕਰੀ ਹੈ। ਆਪਾਂ ਦਿਖਾਉਣੇ ਆ ਵੀ ਕਿੱਦਾਂ ਦੇ ਇਹ ਇਹਨਾਂ ਦਾ ਪਾਰਲਰ ਬਣਿਆ ਮੱਝਾਂ ਵਾਸਤੇ। ਤੇ ਤੁਸੀਂ ਟੇਪਾਂ ਦੇਖ ਸਕਦੇ ਹੋ, ਸਿਸਟਮ ਸਾਰਾ ਉਹ ਹੁੰਦਾ, ਬਸ ਥੋੜਾ ਜਿਹਾ ਰੀਜਨ ਦਾ ਫਰਕ ਪੈ ਜਾਂਦਾ। ਹੁਣ ਤੁਸੀਂ ਦੇਖੋ ਜਿਵੇਂ ਆਹ ਚੀਜ਼ ਹੈ, ਇਹ ਟੇਪਾਂ ਨੇ, ਆਪਾਂ ਮੱਝਾਂ ਨੂੰ ਜੂੜ ਪਾ ਕੇ ਚੋਣੇ ਆ। ਹੁਣ ਤੁਸੀਂ ਲਾ ਲਓ ਵੀ ਜਿਹੜੀਆਂ ਸੱਜਰ ਮੱਝਾਂ ਹੁੰਦੀਆਂ ਨੇ ਉਹ ਮਸ਼ੀਨ ਨੂੰ ਤੰਗ ਨਹੀਂ ਕਰਦੀਆਂ, ਤਾਂ ਉਹਦੇ ਕੀ ਕਰਦੇ ਆ, ਇਹ ਜਿਹੜੀ ਆ ਸਿੰਗਲ ਟੇਪ ਹੈ, ਇਹ ਟੇਪ ਨੂੰ ਇੱਕ ਪੈਰ ਬੰਨ੍ਹ ਕੇ ਚੋ ਲੈਂਦੇ ਨੇ। ਜਦੋਂ ਉਹਨਾਂ ਨੂੰ ਲੱਗਦਾ ਵੀ ਪਸ਼ੂ ਤੋਕੜ ਹੁੰਦਾ ਜਾਂਦਾ ਜਾਂ ਜ਼ਿਆਦਾ ਤੰਗ ਕਰਦਾ ਜਾਂ ਰੋਬੋਟ ਦੇ ਵਿੱਚ ਆਟੋਮੈਟਿਕ ਆਉਂਦਾ ਨਹੀਂ, ਫਿਰ ਉਹ ਆਹ ਟੇਪ ਨਾਲ ਮੰਨ ਲਾ ਉਹਨੂੰ ਬੰਨ੍ਹ ਕੇ ਦੋਨੇ ਲੱਤਾਂ ਨੂੰ ਫਿਰ ਚੋਂਦੇ ਨੇ। ਤਾਂ ਜੇ ਉਹਨੂੰ ਲੱਗਦਾ ਕੋਈ ਪਸ਼ੂ ਬਿਮਾਰ ਆ ਜਾਂ ਮਸਟੈਟਸ ਆ, ਕੁਝ ਵੀ ਆ, ਉਹਨਾਂ ਨੂੰ ਉਹ ਅਲੱਗ ਚੋਂਦੇ ਨੇ। ਤਾਂ ਲੋਕ ਉਹਨਾਂ ਨੂੰ ਉਹ ਰੈੱਡ ਟੇਪ ਲੱਤ ਤੇ ਲਾ ਕੇ ਬੰਨ੍ਹ ਕੇ ਫੇਰ ਚੋਂਦੇ ਨੇ। ਇਹ ਉਹਨਾਂ ਦਾ ਪਾਰਲਰ ਬਣਿਆ ਹੋਇਆ ਮੱਝਾਂ ਚੋਣ ਵਾਸਤੇ। ਤਾਂ ਕਾਫੀ ਗੱਲਾਂ ਬਾਤਾਂ ਕਰੀਆਂ, ਹੌਲੀ ਹੌਲੀ ਉਹ ਪ੍ਰੋਡਕਸ਼ਨ ਵਧਾ ਰਹੇ ਨੇ। ਪਰ ਜਿੱਦਾਂ ਮੈਂ ਆਪਣੀ ਮੁਰ੍ਹਾ ਤੇ ਨੀਲੀ ਰਾਵੀ ਬਰੀਡ ਦਿਖਾਈ ਉਹਨਾਂ ਨੂੰ, ਪਰ ਉਹਨਾਂ ਨੂੰ ਪਤਾ ਨਹੀਂ ਸੀਗਾ ਵੀ ਮੱਝਾਂ ਇੰਨਾ ਵੀ ਦੁੱਧ ਦਿੰਦੀਆਂ ਹੁੰਦੀਆਂ। ਮੈਂ ਉਦੋਂ ਦੱਸਿਆ ਉਹਨਾਂ ਦੀ ਮੈਕਸਿਮਮ ਜਿਹੜੀ ਮੱਝ ਹੈ ਉਹ ਤੁਸੀਂ ਵੇਖ ਸਕਦੇ ਹੋ ਵੀ ਮੈਕਸਿਮਮ 20 ਕੁ ਲੀਟਰ ਦੁੱਧ ਤੇ ਆ। ਉਹ ਇਹਨਾਂ ਕੋਲ 350 ਮੱਝਾਂ ਚੋਂ ਦੋ ਚਾਰ ਮੱਝਾਂ ਸੀਗੀਆਂ ਉਹ ਜਿਹੜੇ ਮੈਕਸਿਮਮ ਸੀਗੀਆਂ। ਤੇ ਪਰ ਐਵਰੇਜ ਜੇ ਮਿਲਕ ਦੀ ਮੈਂ ਗੱਲ ਕਰਾਂ ਤਾਂ 10-12 ਲੀਟਰ ਦੁੱਧ ਹੀ ਸੀ ਮੱਝਾਂ ਥੱਲੇ। ਲੇਵੇ ਠੀਕ ਸੀ, ਜਿੱਦਾਂ ਮੁਰ੍ਹਾ ਦੇ ਵਿੱਚ ਥਣ ਕੱਲਾ ਕੱਲਾ ਗਾ, ਪਿੱਛੋਂ ਵੀ ਝੋਲੀਆਂ ਲੇਵੇ ਨੇ ਚੰਗੀਆਂ ਸੀ। ਤਾਂ ਕਈਆਂ ਦੇ ਜਿਹੜੇ ਸਿੰਗ ਵੀ ਦੇਖ ਸਕਦੇ, ਜਿਵੇਂ ਆਹ ਸਿੰਗ ਹੁਣ ਮੁੜਿਆ ਹੋਇਆ। ਵੈਸੇ ਤਾਂ ਸਿੰਗ ਉਹ ਬਹੁਤ ਜ਼ਿਆਦਾ ਇਹਨਾਂ ਦੇ ਖੁੱਲੇ ਹੁੰਦੇ ਨੇ, ਤੁਸੀਂ ਦੇਖ ਸਕਦੇ ਹੋ ਸਾਰਿਆਂ ਦੇ ਸਿੰਗ ਖੁੱਲੇ ਨੇ। ਪਰ ਜਿਵੇਂ ਉਹ ਵੱਡੀ ਮੱਝ ਖੜੀ ਆ, ਤੁਸੀਂ ਉਹਨੂੰ ਦੇਖ ਸਕਦੇ ਹੋ, ਉਹਦਾ ਸਿੰਗ ਮੁਰ੍ਹਾ ਵਾਂਗੂ ਮੁੜਿਆ ਹੋਇਆ। ਤੁਸੀਂ ਦੇਖੋ ਉਹਦੇ 'ਚ ਕੋਈ ਆਪਾਂ ਨੂੰ ਬੜਾ ਦੇਖਣ 'ਚ ਅੰਤਰ ਨਹੀਂ ਪਤਾ ਲੱਗਦਾ। ਹੌਲੀ ਹੌਲੀ ਜੇ ਬੰਦਾ ਸਮਝਦਾ ਫਿਰ ਚੀਜ਼ਾਂ ਸਮਝ 'ਚ ਆਉਂਦੀਆਂ ਨੇ। ਤੁਸੀਂ ਦੇਖ ਸਕਦੇ ਹੋ ਵੀ ਇਹਨਾਂ ਨੇ ਵੀ ਉਹ ਚੀਜ਼ ਦੀ ਪ੍ਰੋਡਕਸ਼ਨ ਵਧਾ ਲਈ। ਇਹ ਵੀ ਆਪਣੇ ਵਾਂਗੂ ਚੋਂਦੇ ਨੇ, ਲਾਈਕ ਜਦੋਂ ਮੱਝ ਸੂ ਪੈਂਦੀ ਆ ਤਾਂ ਇਹ ਨਹੀਂ ਹੈਗਾ ਗਾ ਵੀ ਗਾਵਾਂ ਵਾਂਗੂ ਬੱਚਾ ਇਹਨਾਂ ਨੂੰ ਵੀ ਲਾਉਣਾ ਪੈਂਦਾ ਆ। ਜਿੱਦਾਂ ਤੁਸੀਂ ਉਹ ਟੇਪ ਦੇਖ ਸਕਦੇ ਹੋ, ਮੱਝ ਦੇ ਗਿੱਟੇ ਦੇ ਉੱਪਰ ਟੇਪ ਆ, ਉਹ ਪੈਰ ਬੰਨ੍ਹ ਕੇ ਮੱਝ ਉਹਨਾਂ ਨੇ ਉਹ ਚੋਣੀ ਆ। ਤੇ ਇਹ ਤੁਸੀਂ ਲਾ ਲਓ ਵੀ ਪ੍ਰੋਡਕਸ਼ਨ ਹੋਰ ਇਨਕਰੀਜ਼ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਤੇ ਫਿਰ ਅਸੀਂ ਗੱਲਾਂ ਬਾਤਾਂ ਕਰੀਆਂ, ਦੱਸਿਆ ਵੀ ਇਦਾਂ ਦਾ ਸਾਡੇ ਇਹ ਯੂਜ਼ ਕਰਦੇ, ਅਸੀਂ ਸੀਮਨ ਇਹ ਵਰਤਦੇ ਆ। ABS ਤੁਹਾਨੂੰ ਪਤਾ, ABS company world wide, ABS ਦਾ ਇਹਨਾਂ ਲੋਕਾਂ ਨੂੰ ਵੀ ਪਤਾ ਵੀ ਉਹ ਬਰੀਡ ਸ਼ੋਅ ਕੰਪਨੀ ਉਹ ਕਰ ਰਹੀ ਹੈ। ਤੇ ਹੌਲੀ ਹੌਲੀ ਵੀ ਉਹ ਪ੍ਰੋਡਕਸ਼ਨ ਵਧਾ ਰਹੇ ਨੇ, ਤੁਸੀਂ ਦੇਖ ਸਕਦੇ ਹੋ। ਬਾਕੀ ਸਟਰਕਚਰ ਜੇ ਤੇ ਮੈਂ ਗੱਲ ਕਰਾਂ, ਸਟਰਕਚਰ ਬਹੁਤ ਜ਼ਿਆਦਾ ਭਾਰੇ ਨੇ ਇਹਨਾਂ ਦੇ, ਜਿਹੜੀ ਇਹ ਬਰੀਡ ਆ ਤੁਸੀਂ ਦੇਖ ਸਕਦੇ ਹੋ। ਪਰ ਸਿੰਗ ਜਮਾ ਖੁੱਲੇ ਸਿੰਗ ਕਹਿ ਦਿੰਦੇ, ਜਿਵੇਂ ਆਪਣੇ ਜੰਗਲੀ ਮੱਝਾਂ ਹੁੰਦੀਆਂ ਆਪਾਂ ਇਹ ਕਹਿ ਸਕਦੇ ਹਾਂ। ਤੇ ਬਾਕੀ ਇਹ ਮੀਟ ਪਰਪਸ ਲਈ ਵੀ ਮੱਝ ਨੂੰ ਬਹੁਤ ਯੂਜ਼ ਕਰਦੇ ਆ। ਤੇ ਮੈਕਸਿਮਮ ਕਪੈਸਿਟੀ ਤੁਹਾਨੂੰ ਦੱਸਿਆ, ਮੈਕਸਿਮਮ ਕਪੈਸਿਟੀ ਦੁੱਧ ਦੀ ਬਹੁਤ ਜ਼ਿਆਦਾ ਘੱਟ ਆ। ਤਾਂ ਇਹ ਮੱਝਾਂ ਦੇ ਵਿੱਚ ਇਹ AI ਬਹੁਤੀ ਨਹੀਂ ਵਰਤਦੇ, 40% ਕੁ ਵਰਤਦੇ ਆ। ਬਾਕੀ ਇਹਨਾਂ ਕੋਲੇ ਆਪਦੇ ਬੁੱਲ ਨੇ। ਜਿਵੇਂ ਤੁਸੀਂ ਆ ਮੱਝ ਦਾ ਅਡਰ ਦੇਖ ਸਕਦੇ ਹੋ, ਅਡਰ ਪੂਰਾ ਸੋਹਣਾ, ਥਣ ਜਮਾ ਡਿੱਟੋ, ਕੱਲਾ ਕੱਲਾ ਥਣ ਪਿਆ, ਪਰ ਦੁੱਧ ਦੀ ਕਪੈਸਿਟੀ ਬਹੁਤ ਥੋੜੀ ਆ। ਹੌਲੀ ਹੌਲੀ ਮੈਨੂੰ ਲੱਗਦਾ ਵੀ ਰਿਸਰਚ ਕਰਕੇ ਗੋਰਿਆਂ ਨੇ ਵੀ ਮੱਝਾਂ ਨੂੰ, ਜਿਵੇਂ ਗਾਈਆਂ ਦੇ ਵਿੱਚ ਤਾਂ ਇਹ ਤੁਸੀਂ ਲਾ ਲਓ ਵੀ ਜਿੰਨੇ ਵੀ ਬਾਹਰਲੇ ਆਪਣੇ ਫਾਰਮ ਨੇ ਉਹ ਬਹੁਤ ਜ਼ਿਆਦਾ ਵਧੀਆ ਨੇ। HF breed ਹੋ ਗਈ, ਜਰਸੀ ਹੋ ਗਈ, ਇਹਨਾਂ ਨੇ ਬਹੁਤ ਜ਼ਿਆਦਾ ਕਮਾਈ ਕਰ ਰਹੇ ਨੇ। ਤਾਂ ਤੁਸੀਂ ਇੱਧਰਲੇ ਪਾਸੇ ਵੀ ਦੇਖ ਸਕਦੇ ਹੋ ਮੱਝਾਂ, ਸਾਰੀਆਂ ਹੀ ਮੱਝਾਂ ਬਹੁਤ ਜ਼ਿਆਦਾ ਵਧੀਆ ਨੇ। ਤੇ ਫਿਰ ਡਾਈਟ ਵੀ ਪ੍ਰੋਪਰ ਹੈ, ਜਿੱਦਾਂ ਆਪਾਂ ਪਾਉਣੇ ਆ ਨਿਊਟ੍ਰੀਸ਼ਨਲ ਬੰਦੇ ਨੇ ਜਿਹੜੇ ਉਹ ਪ੍ਰੋਪਰ ਹਾਇਰ ਕੀਤੇ ਹੋਏ ਨੇ, ਜਿਹੜਾ ਮੱਝਾਂ ਦੀ ਸਿਰਫ ਡਾਈਟ ਦੱਸ ਕੇ ਜਾਊਗਾ। ਉਹ ਡਾਈਟ ਸਿਰਫ ਇਹ ਜਿਹੜੀ ਫੀਡ ਆ ਦੁੱਧ ਵਾਲੀਆਂ ਮੱਝਾਂ ਨੂੰ ਪਾਉਂਦੇ ਆ। ਦੂਜੀਆਂ ਮੱਝਾਂ ਨੂੰ ਉਹਨਾਂ ਨੇ ਆਹ ਹੇਅ ਹੈ, ਰਾਈ ਘਾਹ ਸੁਕਾਇਆ ਹੋਇਆ, ਜਿਵੇਂ ਹੁਣ ਸਿਆਲ ਆ ਗਏ, ਸਿਆਲਾਂ ਦੇ ਵਿੱਚ, ਪਰ ਇਹਨਾਂ ਤੇ ਤੁਸੀਂ ਲਾ ਲਓ 12 ਮਹੀਨੇ 30 ਦਿਨ ਹੀ ਚੱਲੀ ਜਾਂਦਾ। ਗਰਮੀਆਂ ਦੇ ਵਿੱਚ ਭਾਵੇਂ ਥੋੜ੍ਹੀ ਜਿਹੀ ਗਰਮੀ ਵੱਧ ਜਾਂਦੀ ਆ, ਤਾਂ ਕਰਕੇ ਰਾਈ ਘਾਹ ਥੋੜ੍ਹਾ ਜਿਹਾ ਪੈ ਜਾਂਦਾ, ਪਰ ਸਿਆਲਾਂ ਦੇ ਵਿੱਚ ਤਾਂ ਰਾਈ ਘਾਹ ਬਹੁਤ ਹੁੰਦਾ। ਫਿਰ ਵੀ ਜਦੋਂ ਇਹਨਾਂ ਕੋਲ ਜ਼ਿਆਦਾ ਹੁੰਦਾ ਤਾਂ ਇਹ ਜਿਵੇਂ ਗੱਠਾ ਬਣਾਉਣਾ, ਗੱਠਾ ਬਣ ਕੇ ਹੇਅ ਬਣ ਜਾਂਦੀ ਹੈ ਰਾਈ ਘਾਹ ਦੀ, ਤਾਂ ਉਹ ਚੀਜ਼ ਪਾਉਂਦੇ ਨੇ। ਇਹ ਫੀਡ ਇੱਕਦਮ ਦੂਜੋ ਆਪਣੇ ਵਾਂਗੂ ਫੀਡ ਨਹੀਂ ਪਾਉਂਦੇ, ਲਾਈਕ ਵੀ ਪੱਠਿਆਂ ਦੇ ਵਿੱਚ ਲਾ ਕੇ ਨਹੀਂ, ਕੰਸੰਟ੍ਰੇਸ਼ਨ ਇਹਨੇ ਸਿੱਧੀ ਤੌਰ ਤੇ ਫੀਡ ਪਾਉਣੀ ਆ। ਉਹ ਫੀਡ ਪਾ ਕੇ ਉਸ ਤੋਂ ਬਾਅਦ ਕੀ ਕਰਦੇ ਨੇ ਇਹ, ਜਦੋਂ ਫੀਡ ਪਸ਼ੂ ਖਾ ਲੈਂਦਾ ਫਿਰ ਇਹ ਆਹ ਚੀਜ਼ ਪਾਉਂਦੇ ਨੇ। ਤੇ ਵੈਕਸੀਨ ਦੀ ਗੱਲ ਕੀਤੀ ਅਸੀਂ, ਵੈਕਸੀਨ ਵੀ ਇਹ ਉਦਾਂ ਯੂਜ਼ ਕਰਦੇ ਆ, ਜਿਵੇਂ ਮੂੰਹ ਖੁਰ ਹੋ ਗਈ, ਗਲ ਘੋਟੂ ਹੋ ਗਿਆ, ਤੇ ਉਵੇਂ ਸਾਲ ਦੇ ਵਿੱਚ ਇਹ ਇੱਕ ਵਾਰ ਯੂਜ਼ ਕਰਦੇ ਆ, ਕਿਉਂਕਿ ਆਪਾਂ ਨੂੰ ਇੰਡੀਆ ਦੇ ਵਿੱਚ ਕਈ ਵਾਰੀ ਹੁੰਦਾ ਵੀ ਮੌਸਮ ਪ੍ਰੋਪਰ ਨਹੀਂ, ਗਰਮੀ ਜਾਂ ਜ਼ਿਆਦਾ। ਜਾਂ ਤਾਂ ਇੱਥੇ ਜਿਹੜੇ ਸ਼ੈੱਡ ਨੇ ਇਹ ਤੁਸੀਂ ਲਾ ਲਓ ਸਾਰੇ ਆਟੋਮੇਟਡ ਸ਼ੈੱਡ ਨੇ, ਇਹ ਸਾਰੇ ਉੱਪਰ ਤੱਕ ਦੇਖ ਸਕਦੇ ਸਾਰੇ ਬੰਦ ਹੁੰਦੇ ਨੇ, ਮੱਖੀ ਮੱਛਰ ਦਾ ਕੋਈ ਵੀ ਦਿੱਕਤ ਨਹੀਂ ਆਉਂਦੀ। ਤਾਂ ਕਰਕੇ ਡੇਅਰੀ ਫਾਰਮ ਇੱਧਰ ਕਾਮਯਾਬ ਕਿਉਂ ਨੇ, ਭਾਵੇਂ ਗਾਈਆਂ ਦਾ ਭਾਵੇਂ ਮੱਝਾਂ ਦਾ, ਇਨਵਾਇਰਮੈਂਟਲ ਜਿਹੜੀ ਕੰਡੀਸ਼ਨ ਨੇ ਬਹੁਤ ਜ਼ਿਆਦਾ ਵਧੀਆ ਨੇ। ਤੁਸੀਂ ਦੇਖ ਸਕਦੇ ਹੋ ਇਹ ਮੱਝ ਦੇਖੋ ਤੁਸੀਂ, ਹੁਣ ਇਹ ਤਾਜ਼ੀ ਸੂਈ ਮੱਝ ਆ ਤੇ ਇਹਦੀ ਵੀ ਅਡਰ ਕੁਆਲਿਟੀ ਬਹੁਤ ਜ਼ਿਆਦਾ ਤਕੜੀ ਹੈ ਮੱਝ ਦੀ। ਤੁਸੀਂ ਇਹ ਚੀਜ਼ ਨੂੰ ਦੇਖ ਸਕਦੇ ਹੋ ਵੀ ਕਿੰਨੀ ਬਹੁਤ ਜ਼ਿਆਦਾ ਸੋਹਣੀ ਅਡਰ ਕੁਆਲਿਟੀ ਦੀ ਮੱਝ ਹੈ, ਬਹੁਤ ਜ਼ਿਆਦਾ ਵਧੀਆ ਹੈਗੀ, ਤੁਸੀਂ ਲਾ ਲਓ। ਸੋ ਜਿੱਦਾਂ ਆਪਾਂ ਹੁਣ ਸਕ੍ਰੈਪਰ ਸਾਰਾ ਸੇਮ ਸਿਸਟਮ ਹੁੰਦਾ, ਸਕ੍ਰੈਪਰ ਚੱਲਦੇ ਆ ਤੇ ਜਿਵੇਂ ਆਪਾਂ ਸੁੱਕ ਪਾ ਦਿੰਦੇ ਆ ਤਾਂ ਇਹ ਕੀ ਯੂਜ਼ ਕਰਦੇ ਨੇ, ਲੱਕੜ ਦਾ ਜਿਹੜਾ ਬੂਰਾ ਹੁੰਦਾ ਉਹ ਬਹੁਤ ਜ਼ਿਆਦਾ ਯੂਜ਼ ਕਰਦੇ ਨੇ। ਪਰ ਹੌਲੀ ਹੌਲੀ ਇਹ ਗੱਲਬਾਤ ਕਰਨ ਤੋਂ ਪਤਾ ਲੱਗਿਆ ਵੀ ਅਸੀਂ ਪ੍ਰੋਡਕਸ਼ਨ ਇਨਕਰੀਜ਼ ਕਰ ਰਹੇ ਹਾਂ। ਇਹਨਾਂ ਨੂੰ ਵੀ ਪਤਾ ਵੀ ਇਹ ਮੈਨੂੰ ਦੱਸ ਰਿਹਾ ਸੀ ਵੀ ਇੰਡੀਆ ਦੇ ਵਿੱਚ ਬਹੁਤ ਜ਼ਿਆਦਾ ਵਧੀਆ ਬਰੀਡ ਆ। ਫਿਰ ਮੈਂ ਇਹਨੂੰ ਵੀਡੀਓ ਸ਼ੋਅ ਕੀਤੀਆਂ, ਇਹ ਹੈਰਾਨ ਰਹਿ ਗਿਆ ਵੀ ਮੈਂ ਕਿਹਾ ਵੀ ਇਹ ਕਹਿੰਦਾ ਵੀ ਸਾਡੇ ਤਾਂ ਵੀ ਦੋ ਚਾਰ ਮੱਝਾਂ ਹੁੰਦੀਆਂ 100-200 ਚ ਜਿਹੜੀ 20 ਲੀਟਰ ਤੇ ਕਪੈਸਿਟੀ ਆ, ਨਹੀਂ 8, 10, 12 ਲੀਟਰ ਹੈਗੀ। ਤੇ ਆਪਣੇ ਤੁਸੀਂ ਲਾ ਲਓ 15 ਲੀਟਰ, 20 ਲੀਟਰ ਤਾਂ ਆਮ, 15 ਲੀਟਰ ਤਾਂ ਮੱਝ ਚਲੋ ਆਮ ਮਿਲ ਜਾਂਦੀ ਆ, 20 ਲੀਟਰ ਵਾਲੇ ਆਪਣੇ ਬਹੁਤ ਜ਼ਿਆਦਾ ਮੱਝਾਂ ਨੇ। ਤੇ ਇਹ ਹੁਣ ਮੱਝਾਂ ਵਾਲੇ ਪਾਸੇ ਆ ਰਹੇ ਨੇ, ਪਹਿਲਾਂ ਇਹਨਾਂ ਨੂੰ ਨਹੀਂ ਪਤਾ ਹੁੰਦਾ ਸੀ ਮੱਝਾਂ ਵੀ ਦੁੱਧ ਦਿੰਦੀਆਂ ਨੇ। ਬਾਕੀ ਜਿੱਦਾਂ ਕਲਰ ਦੀ ਗੱਲ ਕਰਾਂ, ਇਹ ਵੀ ਜੈਡ ਬਲੈਕ ਨੇ, ਜਿੱਦਾਂ ਤੁਸੀਂ ਇਹ ਝੋਟੀ ਦੇਖ ਸਕਦੇ ਹੋ ਖੜੀ ਜੈਡ ਬਲੈਕ ਹੈ ਤੇ ਸੂਈ ਹੋਈ ਝੋਟੀ ਤਾਜ਼ੀ ਸੂਈ ਹੋਈ ਹੈ, ਥਣ ਥੁਣ ਉਵੇਂ ਪੂਰੀ ਵਿੱਥ ਤੇ ਥਣ ਹੈ, ਸਾਰਾ ਕੁਝ ਉਵੇਂ ਆ ਤੁਸੀਂ। ਪਰ ਸਿੰਗ ਤੁਸੀਂ ਦੇਖ ਲਓ, ਥੋੜ੍ਹਾ ਸਿੰਗ ਜ਼ਿਆਦਾ ਖੁੱਲੇ ਨੇ, ਤਾਂ ਕਈ ਪਸ਼ੂਆਂ ਦੇ ਸਿੰਗ ਵੀ ਆਪਣੇ ਮੁਰ੍ਹਾ ਵਾਂਗੂ ਮੁੜੇ ਹੋਏ ਨੇ। ਹੌਲੀ ਹੌਲੀ ਹੋ ਸਕਦਾ ਇਹ ਚੀਜ਼ਾਂ ਦੇ ਵਿੱਚ ਕੁਦਰਤੀ ਤੌਰ ਤੇ ਵੀ ਸੁਧਾਰ ਆ ਜਾਂਦਾ ਕਈ ਵਾਰੀ, ਪਰ ਇਹਨਾਂ ਨੇ ਉਹ ਚੀਜ਼ ਨੂੰ ਪ੍ਰੋਡਕਸ਼ਨ ਨੂੰ ਵਧਾ ਕੇ ਪ੍ਰੋਪਰ ਸੁਧਾਰ ਲੈ ਕੇ ਆਉਣਾ। ਤੇ ਤੁਸੀਂ ਆਹ ਦੇਖੋ, ਆਹ ਹੁਣ ਝੋਟੀ ਦੇ ਸਿੰਗ ਦੇਖੋ ਤੁਸੀਂ, ਕਿੰਨੇ ਕੁੰਡੇ ਮੁੜੇ ਹੋਏ ਸਿੰਗ ਨੇ। ਤੇ ਸ਼ੈੱਡ ਪੂਰੇ ਮਤਲਬ ਆਟੋਮੇਟਡ ਨੇ, ਸ਼ੈੱਡ ਦਾ ਨਹੀਂ ਕੋਈ ਦਿੱਕਤ, ਸਾਂਭਣੀਆਂ ਸੌਖੀਆਂ ਇਹਨਾਂ ਨੂੰ, ਖੁੱਲੀਆਂ ਰਹਿੰਦੀਆਂ ਨੇ, ਪ੍ਰੋਪਰ ਪਾਣੀ ਦਾ, ਪ੍ਰੋਪਰ ਫੀਡ ਦਾ ਤੇ ਸਾਈਲੇਜ ਦਾ ਜਾਂ ਹੇਅ ਕਹਿ ਦਿੰਦੇ ਆਪਾਂ। ਇਹ ਮੱਝਾਂ ਨੂੰ ਇਹ ਸਾਈਲੇਜ ਨਹੀਂ ਯੂਜ਼ ਕਰਦੇ, ਮੱਝਾਂ ਨੂੰ ਸਿਰਫ ਇਹ ਆਹ ਹੇਅ ਯੂਜ਼ ਕਰਦੇ ਨੇ। ਤੁਸੀਂ ਲਾ ਲਓ ਵੀ ਇਹ ਰਾਈ ਘਾਹ ਹੈਗਾ, ਰਾਈ ਘਾਹ ਬਾਹਰ ਵੀ ਤੁਹਾਨੂੰ ਦਿਖਾਊਂ ਹਰਾ, ਉਹੀ ਵੱਢ ਵੱਢ ਪਾਉਂਦੇ ਨੇ। ਤੇ ਜਿਹੜੀਆਂ ਦੁੱਧ ਦਿੰਦੀਆਂ ਸਿਰਫ ਫੀਡ ਉਹਨਾਂ ਨੂੰ ਪਾਉਂਦੇ ਨੇ, ਜਿਹੜੇ ਪਸ਼ੂ ਦੁੱਧ ਨਹੀਂ ਦਿੰਦੇ ਜਾਂ ਮੀਟ ਵਾਸਤੇ ਵਰਤਦੇ ਨੇ ਉਹਨਾਂ ਨੂੰ ਇਹ ਕੀ ਕਰਦੇ ਨੇ, ਆਹ ਹੇਅ ਆ ਜਿਹੜੀ ਹੇਅ ਹਰੀ ਵੀ ਪਾਉਂਦੇ ਆ ਤੇ ਆਹ ਜਿਹੜੀ ਹੇਅ ਆ ਸੁਕਾਈ ਹੋਈ ਇਹ ਹੇਅ ਵੀ ਯੂਜ਼ ਕਰਦੇ ਨੇ। ਤਾਂ ਤੁਸੀਂ ਦੇਖ ਸਕਦੇ ਹੋ। ਬਾਕੀ ਇੱਥੇ ਜਿਹੜੇ ਆਪਾਂ ਬੂਰੀਆਂ ਕਹਿੰਦੇ ਆ, ਅਲਬਾਈਨੋ ਹੁੰਦੀਆਂ ਇਹ, ਇਹ ਅਲਬਾਈਨੋ ਕਹਿੰਦੇ ਆ ਬੂਰੀ ਨੂੰ ਵੀ, ਇਹ ਅਲਬਾਈਨੋ ਮੱਝ ਆ। ਜਿਵੇਂ ਉਹ ਮੱਝ ਸੂਈ ਆ ਤੁਸੀਂ ਦੇਖ ਸਕਦੇ ਹੋ, ਉਹ ਬੱਚਾ ਮੱਝ ਦਾ ਵਿੱਚ ਕੋਲੇ ਬੈਠਾ।
ਇਹ 4 ਤੋਂ 5 ਦਿਨ ਬੱਚਾ ਕੋਲੇ ਰੱਖਦੇ ਨੇ, ਫਿਰ ਕੀ ਕਰਦੇ ਨੇ, ਉਹਨੂੰ ਅਲੱਗ ਕਰ ਦਿੰਦੇ ਨੇ ਬੱਚੇ ਨੂੰ। ਜਦੋਂ ਬੱਚਾ ਅਲੱਗ ਹੋ ਗਿਆ, ਫਿਰ ਜਦੋਂ ਉਦੋਂ ਹੀ ਮਿਲਦਾ ਉਹ ਜਦੋਂ ਮੱਝ ਚੋਣੀ ਹੈਗੀ, ਉਦੋਂ ਫਿਰ ਸਾਰਾ ਦਿਨ ਉਹ ਮੱਝ ਤੋਂ ਅਲੱਗ ਰਹਿਣਾ 4-5 ਦਿਨਾਂ ਬਾਅਦ। ਤੇ ਉਹ ਸਿਸਟਮ ਸਾਰਾ ਇਹਨਾਂ ਦਾ ਉਦਾਂ ਹੀ ਆ ਜਿੱਦਾਂ ਆਪਣੇ ਇੰਡੀਆ ਦੇ ਵਿੱਚ ਹੈ। ਪਰ ਇਹ ਹੁਣ ਰਿਸਰਚ ਬਹੁਤ ਜ਼ਿਆਦਾ ਉਸ ਲੈਵਲ ਦੀ ਕਰ ਰਹੇ ਨੇ ਵੀ ਕਿਵੇਂ ਨਾ ਕਿਵੇਂ ਕਰਕੇ ਜਿਹੜੀ ਇਹਦੀ ਪ੍ਰੋਡਕਸ਼ਨ ਆ, ਜਿਹੜੀ ਦੁੱਧ ਦੀ ਪ੍ਰੋਡਕਸ਼ਨ ਉਹ ਵਧਾਈ ਜਾਵੇ। ਫੈਟ ਇਹਨਾਂ ਦੀ ਵੀ 7 ਜਿਵੇਂ ਹੈਗੀ ਆ, 7 8 ਫੈਟ ਇਹਨਾਂ ਦੀ ਵੀ ਉਹ ਚੀਜ਼ ਆ ਰਹੀ ਆ। ਬਾਕੀ ਤੁਸੀਂ ਦੇਖ ਸਕਦੇ ਹੋ ਇੱਧਰ ਵੀ ਹੈਗੀਆਂ ਸੈਂਸਰ, ਤਾਂ ਆਪਣੇ ਹੁਣ ਗਾਵਾਂ ਦੇ ਵੀ ਸੈਂਸਰ ਲੱਗੇ ਹੋਏ ਨੇ, ਸੇਮ ਸੈਂਸਰ ਹੁੰਦੇ ਨੇ ਹੀਟ ਵਾਲੇ, ਡਿਟੈਕਸ਼ਨ ਵਾਲੇ। ਤੇ ਬਾਕੀ ਇਹ ਕਹਿੰਦੇ ਵੀ ਅਸੀਂ ਇਟਲੀ ਨਾਲ ਕੰਟੈਕਟ ਕਰੇ, ਇਹਨਾਂ ਨੂੰ ਪਤਾ ਨਹੀਂ ਹੈਗਾ ਵੀ ਇੱਦਾਂ ਇੱਦਾਂ ਕਰਕੇ ਵੀ ਪੰਜਾਬ ਦੇ ਵਿੱਚ ਜਿਹੜਾ ਇੰਡੀਆ ਦੇ ਵਿੱਚ ਤੇ ਬਰੀਡ ਬਹੁਤ ਜ਼ਿਆਦਾ ਆ। ਤੇ ਮੈਨੂੰ ਮੱਝਾਂ ਦਿਖਾਈਆਂ, ਇਹ ਰੀਅਲੀ ਉਹ ਕਹਿੰਦਾ ਯਾਰ ਬਹੁਤ ਜ਼ਿਆਦਾ ਵੱਡੀਆਂ ਤੁਹਾਡੀਆਂ ਮੱਝਾਂ, ਵੀ ਸਿੰਗ ਸੁੰਗ ਕਹਿੰਦਾ ਬੜੇ ਸੋਹਣੇ ਸਿੰਗ ਨੇ। ਤੇ ਮੈਂ ਕਿਹਾ ਵੀ ਤੁਸੀਂ ABS ਨਾਲ, ਜੈਨੇਟਿਕਸ ਨਾਲ ਕੰਟੈਕਟ ਕਰ ਸਕਦੇ ਹੋ, ABS ਆਪਾਂ ਨੂੰ ਪਤਾ ਵੀ ਬੈਸਟ ਹੈ। ਤੇ ਇੱਥੇ ਗਾਵਾਂ ਦੇ ਵਿੱਚ ABS ਬਹੁਤ ਜ਼ਿਆਦਾ ਯੂਜ਼ ਹੁੰਦੀ ਹੈ ਤੇ ਮੱਝਾਂ ਦੇ ਵਿੱਚ ਹਜੇ ਉਨੀ ਨਹੀਂ ਆ ਰਹੀ। ਇਹ ਵੀ ਉਵੇਂ ਪ੍ਰੋਪਰ ਟੈਗ ਨੇ ਸਾਰਾ ਵੀ ਕਦੋਂ ਸੂੰਦਾ ਪਸ਼ੂ, ਹਨਾ। ਪਰ ਇਹ ਕਹਿੰਦਾ ਵੀ ਅਸੀਂ ਓਨਾ AI ਨਹੀਂ ਯੂਜ਼ ਕਰਦੇ, ਇਹ ਕਹਿੰਦਾ ਵੀ ਅਸੀਂ ਆਰਟੀਫਿਸ਼ੀਅਲ ਇਨਸੈਮੀਨੇਸ਼ਨ ਘੱਟ ਯੂਜ਼ ਕਰਦੇ ਹਾਂ ਤੇ ਅਸੀਂ ਕੀ ਕਰਦੇ ਹਾਂ ਵੀ ਬੁੱਲ ਯੂਜ਼ ਕਰਦੇ ਹਾਂ। ਪਰ ਇਹਨਾਂ ਨੂੰ ਉਸ ਲੈਵਲ ਦਾ ਹਜੇ ਮੱਝਾਂ ਬਾਰੇ ਨਹੀਂ ਨੌਲੇਜ ਹੈ। ਪਰ ਤੁਸੀਂ ਦੇਖੋ ਜਿਹੜੇ ਹਿਸਾਬ ਨਾਲ ਸਿਸਟਮ ਬਣਾਇਆ, ਇਹ ਇੰਨੇ ਕੁ ਤੇਜ਼ ਹੁੰਦੇ ਆ, ਆਪਾਂ ਨੂੰ ਪਤਾ ਵੀ ਜਿਹੜੀ ਗੋਰਿਆਂ ਹੁਣ ਗਾਵਾਂ ਕਿੱਥੇ ਤੱਕ ਲੈ ਗਏ ਸੀ, ਹਨਾ। ਚਲੋ ਥੋੜ੍ਹਾ ਇਨਵਾਇਰਨਮੈਂਟ ਇਹਨਾਂ ਦਾ ਵਧੀਆ ਆਪਣੇ ਨਾਲੋਂ, ਮੌਸਮ ਵਧੀਆ, ਸਾਰਾ ਕੁਛ, ਪਰ ਮੱਝਾਂ ਨੂੰ ਕੋਈ ਦਿੱਕਤ ਨਹੀਂ ਆਉਂਦੀ। ਤੇ ਇੱਦਾਂ ਦਾ ਸਾਰੇ ਕਿਊਬੀਕਲ ਬਣੇ ਹੁੰਦੇ ਆ। ਇੱਥੇ ਤੁਹਾਨੂੰ ਮੈਂ ਦਿਖਾਉਣਾ, ਮੱਝਾਂ ਬੈਠੀਆਂ ਸੀ, ਉਹਨਾਂ ਦੇ ਪੂਰੇ ਸਿੰਗ ਸੁੰਗ ਵੀ ਮੁਰ੍ਹਾ ਦੇ ਵਾਂਗੂ ਨੇ। ਹੋ ਸਕਦਾ ਉਹ ਕਿਵੇਂ ਨਾ ਕਿਵੇਂ ਕਰਕੇ ਬਾਹਰੋਂ ਲੈ ਆਹ। ਜਿੱਦਾਂ ਹੁਣ ਬੂਰੀ ਮੱਝ ਤੁਸੀਂ ਦੇਖ ਸਕਦੇ ਹੋ, ਆਹ ਬੂਰੀ ਮੱਝ ਬੈਠੀ ਹੈ, ਇਹ ਅਲਬਾਈਨੋ ਕਹਿੰਦੇ ਆ ਇਹਨੂੰ। ਤੇ ਬਟ ਇੱਥੇ ਉਹ ਤੁਸੀਂ ਮੱਝ ਦੇਖੋ, ਜਮਾਂ ਸਿੰਗ ਉਹਦੇ ਮੁਰ੍ਹਾ ਵਾਂਗੂ ਸਿੰਗ ਨੇ। ਇਹ ਦੋਨੇ ਮੱਝਾਂ ਤੁਸੀਂ ਦੇਖ ਸਕਦੇ ਹੋ, ਇਹਦਾ ਸਿੰਗ ਥੋੜ੍ਹਾ ਜਿਹਾ ਖੁੱਲ੍ਹਾ ਆ, ਆਹ ਸਿੰਗ ਥੋੜ੍ਹਾ ਜਿਹਾ ਤੁਸੀਂ ਲਾ ਲਓ ਵੀ ਕੁੰਡੇ 'ਚ ਆ ਗਿਆ। ਇਹ ਮੱਝ ਉੱਦਾਂ ਬਹੁਤ ਘੱਟ ਸੀ, ਜਿੱਦਾਂ ਆਪਣੇ ਹੁਣ ਪੰਜਾਬ ਦੇ ਵਿੱਚ ਲੈ ਜੀ ਇਹਨੂੰ ਬਹੁਤ ਘੱਟ ਸਿਆਣ ਆਊਗੀ। ਜਾਂ ਮੱਝ ਤੁਸੀਂ ਦੇਖ ਸਕਦੇ ਹੋ, ਇਹ ਮੱਝ ਮੀਣੀ ਬੈਠੀ ਆ। ਇਹ ਇੱਦਾਂ ਸਾਰਾ ਕੁਛ ਕਰਦੇ ਨੇ। ਤੇ ਖੁਰਾਕ ਉਹੀ ਵੀਡੀਓ ਦੇ ਵਿੱਚ ਮੈਂ ਤਾਂ ਵਾਰ-ਵਾਰ ਕਹਿਣਾ ਹੁਣ ਆਪਣੇ ਆਖਣਗੇ ਵੀ ਹਰਾ ਨਾ ਪਾਓ, ਹਰਾ ਪੱਠਾ ਇਹ ਕਰਦਾ, ਉਹ ਕਰਦਾ। ਆਹ ਤੁਹਾਨੂੰ ਕਿਸੇ ਪਾਸੋਂ ਲਿੱਸੀਆਂ ਦਿਸਦੀਆਂ ਨੇ ਮੱਝਾਂ? ਮੱਝਾਂ ਕਿੰਨੀਆਂ ਰਾਜੀਆਂ ਨੇ। ਇਹ ਕਹਿੰਦੇ ਦੁੱਧ ਵਾਲਿਆਂ ਨੂੰ ਫੀਡ ਪਾਉਣੇ ਆ ਅਸੀਂ ਬਸ, ਦੂਜਿਆਂ ਨੂੰ ਤਾਂ ਕਹਿੰਦੇ ਅਸੀਂ ਬਸ ਆਹ ਹੇਅ ਪਾਈ ਜਾਂਦੇ ਆ, ਜਾਂ ਸਾਡੇ ਹਰਾ ਪੱਠਾ ਆ ਜਾਂਦਾ, ਹਰਾ ਪੱਠਾ ਪਾ ਦਿੰਦੇ ਆ। ਤੇ ਆਪਣੇ ਵਾਲੇ ਲੋਕ ਆਖਣਗੇ ਹਰਾ ਪੱਠਾ ਇਹ ਕਰਦਾ, ਉਹ ਕਰਦਾ। ਇਹ ਕਹਿੰਦੇ ਜੇ ਸਾਨੂੰ ਚਾਰ ਪੈਸੇ ਬਚਦੇ ਨੇ ਤਾਂ ਹਰੇ ਪੱਠੇ ਸਿਰ ਤੇ ਬਚਦੇ ਨੇ। ਵਾਹਣ ਖੁੱਲ੍ਹੇ ਨੇ, ਆਟੋਮੈਟਿਕ ਘਰਾ ਤੇ ਰਾਈ ਘਾਹ ਇੱਕ ਵਾਰੀ ਲਾਉਂਦੇ ਨੇ, ਮੁੜ ਕੇ 3-4 ਸਾਲ ਉਹੀ ਰਾਈ ਘਾਹ ਕੰਮ ਦਿੰਦਾ ਰਹਿੰਦਾ। ਆਹ ਤੁਸੀਂ ਦੇਖੋ, ਇਹਨਾਂ ਨੂੰ ਇਹ ਸ਼ੌਂਕ ਨਾਲ ਹੇਅ ਨੂੰ ਖਾਈ ਜਾਂਦੇ ਆ, ਕਿਉਂਕਿ ਹੇਅ ਦੇ ਵਿੱਚ ਨਿਊਟ੍ਰੀਸ਼ਨ ਕੋਈ ਨਹੀਂ ਉੱਡਦਾ, ਸਿਰਫ ਪਾਣੀ ਉੱਡਣਾ ਹੁੰਦਾ, ਉਸ ਤੋਂ ਬਾਅਦ ਇਹਨੇ ਹੇਅ ਬਣ ਜਾਣਾ। ਆਹ ਤੁਸੀਂ ਦੇਖੋ, ਮੱਥੇ ਥੋੜ੍ਹੇ ਚਲੋ ਜ਼ਰੂਰ ਜ਼ਿਆਦਾ ਚੌੜੇ ਨੇ, ਤੁਸੀਂ ਦੇਖ ਸਕਦੇ ਹੋ, ਪਰ ਵਜਨ ਇਹਨਾਂ 'ਚ ਵੀ ਆਪਣੇ ਮੱਝਾਂ ਜਿੰਨਾ, ਪਰ ਓਨੀ ਹਾਈਟ ਨਹੀਂ ਹੈਗੀ। ਆਪਣੇ ਹਾਈਟ ਜ਼ਿਆਦਾ ਹੁੰਦੀ ਹੈ, ਲੈਂਥ ਜ਼ਿਆਦਾ ਹੁੰਦੀ ਹੈ। ਇਹ ਗੰਢੂ ਜਿਹੀਆਂ ਮੱਝਾਂ ਇਹਨਾਂ ਦੀਆਂ। ਤੇ ਪਰ ਹੌਲੀ ਹੌਲੀ ਕਹਿੰਦੇ ਵੀ ਜੈਨੇਟਿਕਸ ਅਸੀਂ ਸੁਧਾਰ ਰਹੇ ਹਾਂ, ਤੇ ਇੱਕ ਦਿਨ ਇਹਨਾਂ ਨੇ ਵੀ ਪੂਰਾ ਵਧੀਆ ਇਹਨਾਂ ਦੇ ਵਿੱਚ ਰਿਕਾਰਡ ਉਹ ਕਰ ਦੇਣਾ, ਕਿਉਂਕਿ ਇਹ ਬਹੁਤ ਜ਼ਿਆਦਾ ਤਰੀਕੇ ਨਾਲ ਇਹਨਾਂ ਦੀ ਬਰੀਡਿੰਗ ਕਰਦੇ ਨੇ, ਸਾਰਾ ਕੁਝ ਧਿਆਨ ਰੱਖ ਕੇ। ਤੇ ਇਹ ਤੁਸੀਂ ਦੇਖ ਸਕਦੇ ਹੋ ਇੱਧਰ।
ਤਾਂ ਹੀ ਹਰਾ ਪੱਠਾ ਕੁਦਰਤ ਆ ਨਾ, ਕੁਦਰਤ ਦੇ ਵਿੱਚ ਸਾਰੀ ਚੀਜ਼ ਮੌਜੂਦ ਆ। ਹਰਾ ਪੱਠਾ ਜਿੰਨਾ ਤੁਸੀਂ ਪਸ਼ੂ ਨੂੰ ਪਾ ਲਓਗੇ, ਤੁਹਾਡਾ ਉਨਾ ਖਰਚਾ ਬਚ ਰਹੂਗਾ, ਉਨਾ ਤੁਸੀਂ ਪ੍ਰੋਫਿਟ ਜਿਹੜਾ ਵੱਧ ਕਮਾਓਗੇ। ਆਹ ਦੇਖੋ, ਆਹ ਪਈ ਆ, ਇਹ ਪਈ ਫੀਡ ਅੱਡ ਖਵਾਤੀ, ਹੁਣ ਇਹ ਅੱਡ ਖਾਈ ਜਾਂਦੇ ਆ। ਤੇ ਸਾਨ੍ਹਾਂ ਵਰਗੀਆਂ ਮੱਝਾਂ ਪਈਆਂ ਤੁਸੀਂ ਦੇਖ ਸਕਦੇ ਹੋ। ਪਾਣੀ ਵਾਲਾ ਸਿਸਟਮ ਉਦਾਂ ਹੀ ਆਟੋਮੈਟਿਕ ਨੇ, ਕਿਊਬੀਕਲ ਆ, ਪਰ ਆਹ ਚੀਜ਼ਾਂ ਇਹਨਾਂ ਬਹੁਤ ਜ਼ਿਆਦਾ ਫਰਕ ਆ। ਤੁਸੀਂ ਫਾਰਮ ਦੇਖੋ, ਪਰ ਬਹੁਤ ਵੱਡੀ ਇਨਵੈਸਟਮੈਂਟ ਹੈ, ਪਰ ਬੰਦਾ ਜਦੋਂ ਮਿਹਨਤ ਕਰਦਾ ਹੌਲੀ ਹੌਲੀ ਚੀਜ਼ ਵੀ ਪੋਸੀਬਲ ਹੋ ਸਕਦੀ ਹੈ। ਤੇ ਕੋਈ ਮਤਲਬ ਇਦਾਂ ਦੀ ਬਿਮਾਰੀ ਨਹੀਂ ਕਹਿੰਦੇ ਆਉਂਦੀ, ਮਸਟਾਈਟਸ ਜ਼ਰੂਰ ਆਉਂਦੀ, ਉਹ ਵੀ ਕਹਿੰਦੇ ਐਡਾ ਐਪੀਡੈਮਿਕ ਨਹੀਂ ਹੈਗਾ ਵੀ ਮਸਟਾਈਟਸ ਆ ਗਈ ਤਾਂ ਫਾਰਮ ਖਤਮ ਹੋ ਜੂ ਜਾਂ ਸਾਰੇ ਪਸ਼ੂਆਂ ਨੂੰ ਆ ਜੂ, ਹਨਾ। ਇੱਦਾਂ ਕਿਊਬੀਕਲ ਦੇ ਵਿੱਚ ਮਿੱਟੀ ਇੱਥੇ ਹੁੰਦੀ ਨਹੀਂ, ਇਹਨਾਂ ਕੋਲੇ ਬੂਰਾ ਸਿੱਟ ਕੇ ਰੱਖਦੇ ਨੇ। ਤੇ ਪਰ ਉੱਦਾਂ ਮੂੰਹ ਖੁਰ ਗਲ ਘੋਟੂ ਬਿਮਾਰੀ ਇੱਥੇ ਇੰਟਰੋਡਿਊਸ ਹੀ ਹੈ ਨਹੀਂ ਗੀ ਮੱਝਾਂ ਨੂੰ, ਤੇ ਇਹ ਕਹਿੰਦੇ ਆਉਂਦੀ ਨਹੀਂ, ਪਰ ਵੈਕਸੀਨ ਤਾਂ ਇਹ ਕਰਦੇ ਨੇ। ਤੇ ਪਰ ਕਹਿੰਦੇ ਵੀ ਸਾਨੂੰ ਕੋਈ ਜ਼ਿਆਦਾ ਇੱਦਾਂ ਦਾ ਕੇਸ ਨਹੀਂ ਮਿਲਿਆ। ਤੇ ਉੱਦਾਂ ਮਸਟਾਈਟਸ ਨਾਲ ਜਾਂ ਲੇਵੇ ਨਾਲ ਲੇਵੇ ਖਰਾਬ, ਜਿਵੇਂ ਮੱਝ ਦਾ ਲੇਵਾ ਖਰਾਬ ਹੈ, ਉਹ ਚੀਜ਼ ਤਾਂ ਥੋੜ੍ਹੀ ਜਿਹੀ ਪ੍ਰੋਬਲਮ ਇਹਨਾਂ ਨੂੰ ਆਈ ਜਾਂਦੀ ਹੈ। ਪਰ ਹੌਲੀ ਹੌਲੀ ਜਿੱਦਾਂ ਨੂੰ ਮੈਂ ਵੀਡੀਓ ਸ਼ੋਅ ਕੀਤੀਆਂ ਵੀ ਇੱਦਾਂ ਦਾ ਕਰਕੇ, ਤੇ ਇਹ ਵੀ ਹੌਲੀ ਹੌਲੀ ਉਹ ਚੀਜ਼ ਨੂੰ ਵਧਾ ਰਹੇ ਨੇ। ਤੇ ਹੁਣ ਵੀ ਇਹ 40 50 40% ਸੀਮਨ ਯੂਜ਼ ਕਰਦੇ ਨੇ, 60% ਇਹਨਾਂ ਕੋਲੇ ਆਪਦੇ ਬੁੱਲ ਰੱਖੇ ਹੋਏ ਨੇ। ਤੇ ਇਹਨਾਂ ਨੂੰ ਉਵੇਂ ਪਤਾ ਨਹੀਂ ਸੀ ਨਾ ਵੀ ਉੱਦਾਂ ਪਤਾ ਵੀ ਇੰਡੀਆ ਦੇ ਵਿੱਚ ਵੱਧ ਕਪੈਸਿਟੀ ਆ, ਪਰ ਇਹਨਾਂ ਨੇ ਮੱਝਾਂ ਨਹੀਂ ਕਦੇ ਦੇਖੀਆਂ ਸੀ। ਤਾਂ ਉਹ ਆਪਾਂ ਇਹਨੂੰ ਵੀਡੀਓ ਦੇ ਵਿੱਚ ਦਿਖਾਈਆਂ ਵੀ ਸਾਡੇ ਜਿਹੜੇ ਸਾਡੇ ਕੋਲੇ ਮੋਹਰਾ ਜਾਂ ਨੀਲੀ ਰਾਵੀ ਆ, ਨੀਲੀ ਰਾਵੀ ਵੀ ਦਿਖਾਈਆਂ ਇਹਨਾਂ ਨੂੰ, ਇਹ ਅਲਬਾਈਨੋ ਕਹਿੰਦੇ ਨੀਲੀ ਰਾਵੀ ਨੂੰ। ਤੇ ਜਿੱਦਾਂ ਬੂਰੀ ਆ, ਬੂਰੀ ਨੂੰ ਵੀ ਕਹਿੰਦੇ ਨੇ, ਫਿਰ ਉਹ ਵੀ ਚੀਜ਼ ਦਿਖਾਈਆਂ, ਫਰਕ ਦੱਸਿਆ ਵੀ ਆਹ ਫਰਕ ਹੁੰਦਾ, ਸਟਰਕਚਰ ਦਾ ਫਰਕ ਹੈ। ਤੇ ਇਦਾਂ ਦੇ ਵੀ ਹੁਣ ਤੁਸੀਂ ਲਾ ਲਓ ਵੀ ਇਹ ਦੇਖ ਸਕਦੇ ਹੋ ਕੱਲੇ ਕੱਲੇ ਦਾ ਪ੍ਰੋਪਰ ਡਿਟੇਲ। ਇਹਨਾਂ ਦੇ ਦੋ ਦੋ ਟੈਗ ਪਾਏ ਹੋਏ ਨੇ, ਅਲੱਗ-ਅਲੱਗ ਟੈਗ ਆ, ਕੋਈ ਵੈਕਸੀਨੇਸ਼ਨ ਦਾ ਹੈਗਾ, ਬਰਥ ਦਾ ਹੈਗਾ, ਇਹਨਾਂ ਦੀ ਏਜ ਦਾ ਹੈਗਾ, ਤੇ ਉਹ ਸਿਸਟਮ ਚੱਲਦਾ ਰਹਿੰਦਾ। ਪਾਰਲਰ ਬਹੁਤ ਵਧੀਆ ਬਣਾਇਆ ਹੋਇਆ। ਬਾਕੀ ਜਿਹੜੇ ਛੋਟੇ ਬੱਚੇ ਨੇ ਉਹ ਪ੍ਰੋਪਰ ਇਹਨਾਂ ਨੇ ਅਲੱਗ ਰੱਖੇ ਹੋਏ ਨੇ, 3-4 ਦਿਨ ਨਾਲ ਰੱਖਦੇ ਨੇ, ਉਸ ਤੋਂ ਬਾਅਦ ਅਲੱਗ ਕਰ ਦਿੰਦੇ ਨੇ।